ਬਾਥਰੂਮ ਨੂੰ cleaning ਕਰਨ ਦਾ ਸਭ ਤੋਂ ਹੀ ਸੌਖਾ ਤਰੀਕਾ, ਇੱਕ ਛੋਟਾ ਜਿਹਾ ਤੁਸੀਂ ਵਾਈਪਰ ਲੈਣਾ, ਉਹਦੇ ਉੱਤੇ ਆਪਾਂ ਨੇ ਇੱਕ ਚੀਜ਼ ਨੂੰ ਫਿੱਟ ਕਰਨਾ। ਤੁਹਾਡੇ ਬਾਥਰੂਮ ਦੀ cleaning ਮਿੰਟੋ ਮਿੰਟੀ ਹੀ ਹੋ ਜਾਣੀ ਆ। ਦੇਖੋ ਜੀ, ਬਿਨਾਂ ਮਿਹਨਤ ਤੋਂ, ਬਿਨਾਂ ਰਗੜਨ ਤੋਂ। ਤੇ ਤੁਸੀਂ ਦੇਖ ਸਕਦੇ ਹੋ ਬਾਥਰੂਮ ਦੀਆਂ ਟਾਈਲਾਂ ਹੋਣ, ਪੱਥਰ ਹੋਵੇ, ਮਿੰਟੋ ਮਿੰਟੀ ਹੀ ਚਮਕ ਜਾਣਾ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਨਾ ਤੁਹਾਨੂੰ ਬਾਥਰੂਮ ਦੀ cleaning ਕਰਕੇ ਦਿਖਾਵਾਂਗੇ, ਉਹ ਵੀ ਬਹੁਤ ਹੀ ਵਧੀਆ ਤਰੀਕੇ ਨਾਲ। ਕੋਈ ਆਪਾਂ ਨੂੰ ਹੱਥ ਦੇ ਨਾਲ ਬਾਥਰੂਮ ਰਗੜਨ ਦੀ ਲੋੜ ਨਹੀਂ ਹੈਗੀ, ਜਿਹੜੀਆਂ ਆਪਾਂ ਤੁਹਾਨੂੰ ਚੀਜ਼ਾਂ ਦੱਸਾਂਗੇ, ਠੀਕ ਹੈ ਜੀ। ਮਿੰਟੋ ਮਿੰਟੀ ਤੁਹਾਡਾ ਬਾਥਰੂਮ ਬਿਲਕੁਲ ਕਲੀਨ ਹੋ ਜਾਣਾ। ਜਿੰਨਾ ਵੀ ਆਪਣੀਆਂ ਟਾਈਲਾਂ ਦੇ ਉੱਤੇ ਪੀਲਾਪਨ ਲੱਗਿਆ ਹੋਇਆ ਵਾ, ਆਪਾਂ ਤੁਹਾਨੂੰ ਬਿਲਕੁਲ ਐਨ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਦਿਖਾਵਾਂਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀ ਚੀਜ਼ ਦੇ ਨਾਲ ਆਪਾਂ ਨੇ ਬਾਥਰੂਮ ਨੂੰ ਅੱਜ ਕਲੀਨ ਕਰਨਾ। ਸਰਦੀਆਂ ਦੇ ਵਿੱਚ ਤਾਂ ਸਭ ਤੋਂ ਔਖਾ ਕੰਮ ਹੁੰਦਾ ਆਪਾਂ ਨੂੰ ਬਾਥਰੂਮ ਕਲੀਨ ਕਰਨ ਦਾ, ਤੇ ਉਹੀ ਆਪਾਂ ਤੁਹਾਡੀ ਅੱਜ ਸਪੈਸ਼ਲ ਵੀਡੀਓ ਬਣਾਈ ਆ ਭੈਣਾਂ ਲਈ, ਜਿਹੜੇ ਤੁਸੀਂ ਬਾਥਰੂਮ ਨੂੰ ਮਿੰਟੋ ਮਿੰਟ ਹੀ ਚਮਕਾ ਸਕਦੇ ਹੋ, ਠੀਕ ਆ ਜੀ। ਚਲੋ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਆਪਾਂ ਬਾਥਰੂਮ ਨੂੰ ਕਿਵੇਂ ਸਾਫ਼ ਕਰੀਏ ਤੇ ਕਿਹੜੇ ਤਰੀਕੇ ਨਾਲ ਆਪਾਂ ਸਾਫ਼ ਕਰਨਾ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਆਪਾਂ ਜੀ ਹੁਣ ਵੀਡੀਓ ਕਰਦੇ ਹਾਂ ਸਟਾਰਟ। ਲਓ ਜੀ, ਆਪਾਂ ਨੇ ਇੱਕ ਤਾਂ ਲੈਣਾ ਵਾਈਪਰ। ਆਹ ਦੇਖੋ ਜੀ, ਛੋਟਾ ਵਾਈਪਰ ਲਿਆ ਆਪਾਂ ਨੇ, ਵੱਡਾ ਵਾਈਪਰ ਨਹੀਂ ਲੈਣਾ ਹੈਗਾ। ਇੱਕ ਦੇਖੋ ਜੀ ਆਪਾਂ ਨੇ ਸਟੀਲ ਵੂਲ ਲਿਆ, ਤੇ ਸਟੀਲ ਵੂਲ ਆਪਾਂ ਇਹਦੇ ਉੱਤੇ ਫਿੱਟ ਕਰਾਂਗੇ। ਤੇ ਫਿੱਟ ਕਰਨ ਦੇ ਨਾਲ ਤੇ ਆਪਣੀ ਜਿੰਨੀ ਵੀ ਬਾਥਰੂਮ ਦੀਆਂ ਚਿਪਸ ਆ ਜਾਂ ਪੱਥਰ ਆ, ਉਹ ਮਿੰਟੋ ਮਿੰਟੀ ਹੀ ਸਾਫ਼ ਹੋ ਜਾਣਾ, ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਲਓ ਜੀ, ਵਾਈਪਰ ਦੇ ਉੱਤੇ ਨਾ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਟੀਲ ਸਟੀਲ ਵੂਲ ਨੂੰ ਫਿੱਟ ਕਰ ਦੇਣਾ, ਠੀਕ ਹੈ ਜੀ। ਲਓ ਜੀ, ਆਪਣਾ ਸਟੀਲ ਵੂਲ ਆਪਣਾ ਬਿਲਕੁਲ ਹੋ ਗਿਆ ਫਿੱਟ। ਤੇ ਹੁਣ ਆਪਾਂ ਤੁਹਾਨੂੰ ਬਾਥਰੂਮ ਕਲੀਨ ਕਰਕੇ ਦਿਖਾਉਂਦੇ ਹਾਂ। ਆਪਾਂ ਨੂੰ ਬਿਲਕੁਲ ਵੀ ਹੱਥ ਦੇ ਨਾਲ ਰਗੜਨ ਦੀ ਲੋੜ ਨਹੀਂ ਪੈਣੀ ਹੈਗੀ। ਲਓ ਜੀ, ਆਪਾਂ ਨੇ ਟਾਈਲਾਂ ਦੇ ਉੱਤੇ ਹਾਰਪਿਕ ਲਗਾਤੀ ਚੰਗੀ ਤਰ੍ਹਾਂ ਨਾਲ। ਤੇ ਹੁਣ ਤੁਸੀਂ ਲੈਣਾ ਇੱਕ ਬੁਰਸ਼ ਤੇ ਇੱਕ ਲੈਣਾ ਵਾਈਪਰ। ਇਸ ਤਰੀਕੇ ਨਾਲ ਦੇਖੋ ਜੀ, ਇਹਨੂੰ ਤੁਸੀਂ ਸਾਫ਼ ਕਰਨਾ। ਜਿੰਨੀਆਂ ਵੀ ਤੁਹਾਡੀਆਂ ਇਹ ਟਾਈਲਾਂ ਨੇ ਨਾ, ਮਿੰਟੋ ਮਿੰਟੀ ਹੀ ਸਾਫ਼ ਹੋ ਜਾਣਗੀਆਂ।
ਬਾਥਰੂਮ ਨੂੰ ਕਲੀਨ ਕਰਨ ਦਾ ਸਭ ਤੋਂ ਹੀ ਸੌਖਾ ਤਰੀਕਾ ਹੈ ਜੀ। ਦੇਖੋ ਜੀ, ਤੁਸੀਂ ਵਾਈਪਰ ਦੇ ਉੱਪਰ ਇੱਕ ਸਿਰਫ ਦਸ ਰੁਪਈਏ ਦਾ ਸਟੀਲ ਵੂਲ ਲਗਾ ਕੇ ਅਤੇ ਤੁਸੀਂ ਐਨ ਚੰਗੀ ਤਰ੍ਹਾਂ ਬਾਥਰੂਮ ਨੂੰ ਚਮਕਾ ਸਕਦੇ ਹੋ, ਜਿੰਨਾ ਮਰਜ਼ੀ ਪੀਲਾਪਨ ਲੱਗਿਆ ਹੋਵੇ। ਦੇਖੋ ਜੀ, ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਜਿਹੜੀ ਆਪਣਾ ਟੋਇਲਟ ਵਾਲੀ ਸੀਟ ਆ, ਉਹਦੇ ਉੱਤੇ ਤੁਸੀਂ ਕਦੇ ਵੀ ਸਟੀਲ ਵੂਲ ਨਹੀਂ ਲਗਾਉਣਾ ਹੈਗਾ। ਜਿਹੜਾ ਉਹਦਾ ਉੱਪਰਲਾ ਢੱਕਣ ਹੁੰਦਾ, ਉਹਦੇ ਉੱਤੇ ਤਾਂ ਜ਼ਿਆਦਾਤਰ ਕਦੇ ਵੀ ਨਹੀਂ ਲਗਾਉਣਾ। ਦੇਖੋ ਹੇਠਾਂ ਦੇਖੋ ਜੀ, ਇਹ ਪੱਥਰ ਦੀ ਆ ਸੀਟ ਆਪਣੀ ਅਤੇ ਇਹਦੇ ਉੱਤੇ ਜਿੰਨਾ ਪੀਲਾਪਨ ਲੱਗਿਆ ਹੋਇਆ ਸੀ, ਆਪਾਂ ਨੇ ਚੰਗੀ ਤਰ੍ਹਾਂ ਨਾਲ ਸਟੀਲ ਵੂਲ ਦੇ ਨਾਲ ਲਾਹ ਦਿੱਤਾ ਆ, ਠੀਕ ਹੈ ਜੀ। ਅਤੇ ਇਹ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ, ਜਿਹੜਾ ਆਪਣਾ ਢੱਕਣ ਸਟੀਲ ਵੂਲ ਲਗਾਉਣ ਦੇ ਨਾਲ ਖਰਾਬ ਹੋ ਜਾਊਗਾ। ਵਾਈਪਰ ਉੱਪਰ ਤੁਸੀਂ ਇੱਕ ਵਾਰੀ ਸਟੀਲ ਵੂਲ ਨੂੰ ਫਿੱਟ ਕਰ ਲਓ ਅਤੇ ਫਿਰ ਤੁਹਾਡੀਆਂ ਸਾਰੀਆਂ ਹੀ ਟਾਈਲਾਂ ਦੇਖੋ ਜੀ, ਇੱਕ ਵਾਰੀ ਉਹ ਸਾਫ਼ ਹੋ ਜਾਣਗੀਆਂ।
ਲਓ ਜੀ, ਜਿੰਨੀ ਵੀ ਆਪਣੇ ਬਾਥਰੂਮ ਦੀ ਮੈਲ ਸੀ ਸਾਰੀ ਹੀ ਉਤਰ ਗਈ ਤੇ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਦੇਖੋ ਜੀ, ਨਿੱਕੀ ਜਿਹੀ ਚੀਜ਼ ਆਪਣਾ ਇਹ ਕਿੰਨਾ ਕੰਮ ਦੇ ਸਕਦੀ ਆ ਬਿਨਾਂ ਹੀ ਰਗੜੇ। ਕਈ ਵਾਰੀ ਆਪਾਂ ਨੂੰ ਹੱਥਾਂ ਦੇ ਨਾਲ, ਬੁਰਸ਼ਾਂ ਦੇ ਨਾਲ ਰਗੜਨਾ ਪੈਂਦਾ ਆ ਤੇ ਇਸ ਤਰੀਕੇ ਨਾਲ ਤੁਸੀਂ ਸਰਦੀਆਂ ਦੇ ਵਿੱਚ ਤਾਂ ਤੁਸੀਂ ਇਹ ਤਰੀਕੇ ਨਾਲ ਬਹੁਤ ਹੀ ਵਧੀਆ ਬਾਥਰੂਮ ਨੂੰ ਸਾਫ਼ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਹੁਣ ਸਾਰੇ ਬਾਥਰੂਮ ਚੰਗੀ ਤਰ੍ਹਾਂ ਨਾਲ ਪਾਣੀ ਦੇ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਇਹਦੀ ਚਮਕ ਦਿਖਾਉਂਦੇ ਹਾਂ।
ਹਮੇਸ਼ਾ ਹੀ ਤੁਸੀਂ ਪਹਿਲਾਂ ਨਾ ਬਾਥਰੂਮ ਨੂੰ ਕਲੀਨ ਕਰਨ ਤੋਂ ਪਹਿਲਾਂ ਜਿਹੜੀ ਆਪਣੀ ਟੋਇਲਟ ਵਾਲੀ ਸੀਟ ਹੁੰਦੀ ਆ, ਉਹਨੂੰ ਤੁਸੀਂ ਹਾਰਪਿਕ ਲਗਾ ਕੇ ਨਾ ਪਹਿਲਾਂ ਰੱਖ ਦਿਓ। ਦੇਖੋ ਜੀ, ਅਤੇ ਫਿਰ ਜਿੰਨਾ ਵੀ ਇਹਦੇ ਉੱਤੇ ਪੀਲਾਪਨ ਹੁੰਦਾ ਸਾਰਾ ਹੀ ਉਤਰ ਜਾਂਦਾ ਆ, ਕਿਉਂਕਿ ਹਮੇਸ਼ਾ ਹੀ ਆਪਾਂ ਨੂੰ ਇਹ ਹਾਰਪਿਕ ਪਹਿਲਾਂ ਹੀ ਲਗਾ ਕੇ ਰੱਖਣੀ ਚਾਹੀਦੀ ਹੈ। ਪੰਜ ਦਸ ਮਿੰਟ ਉਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ, ਫਿਰ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੀ ਆ। ਦੇਖੋ ਜੀ, ਆਪਾਂ ਨੇ ਅੱਜ ਕੋਈ ਹੋਰ ਵੀ ਕੈਮੀਕਲ ਨਹੀਂ ਵਰਤਿਆ ਹੈਗਾ, ਸਿਰਫ ਆਪਾਂ ਨੇ ਇੱਕ ਚੀਜ਼ ਦੇ ਨਾਲ ਤੁਹਾਨੂੰ ਬਾਥਰੂਮ ਕਲੀਨ ਕਰਕੇ ਦਿਖਾਇਆ। ਅਤੇ ਹਮੇਸ਼ਾ ਇਹ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ, ਜਿਹੜਾ ਆਪਾਂ ਸਟੀਲ ਵੂਲ ਦੇ ਨਾਲ ਆਪਾਂ ਨੇ ਬਾਥਰੂਮ ਨੂੰ ਕਲੀਨ ਕੀਤਾ ਆ ਅਤੇ ਤੁਸੀਂ ਇਹ ਟੋਇਲਟ ਵਾਲੀ ਸੀਟ ਦੇ ਉੱਤੇ ਕਦੇ ਵੀ ਇਸਤੇਮਾਲ ਨਹੀਂ ਕਰਨਾ ਹੈਗਾ ਅਤੇ ਇਹਦਾ ਢੱਕਣ ਬਿਲਕੁਲ ਹੋ ਜੂ ਖਰਾਬ।
ਲਓ ਜੀ, ਆਪਣੇ ਬਾਥਰੂਮ ਬਿਲਕੁਲ ਹੋ ਗਿਆ ਕਲੀਨ, ਤੁਸੀਂ ਦੇਖ ਸਕਦੇ ਹੋ ਕਲੀਨ। ਤੁਸੀਂ ਇਹਦੀਆਂ ਟਾਈਲਾਂ ਪਹਿਲਾਂ ਚੈੱਕ ਕਰ ਸਕਦੇ ਹੋ, ਕਿੰਨੀ ਪੀਲਤ ਵਗੈਰਾ ਲੱਗੀ ਹੋਈ ਸੀਗੀ। ਸਰਦੀਆਂ ਦੇ ਵਿੱਚ ਇਹੀ ਪ੍ਰੋਬਲਮ ਹੁੰਦੀ ਹੈ ਆਪਾਂ ਨੂੰ ਬਾਥਰੂਮ ਕਲੀਨ ਕਰਨ ਦੀ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਕਲੀਨ ਕਰ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਇੱਕ ਛੋਟਾ ਜਿਹਾ ਵਾਈਪਰ ਲੈ ਕੇ ਇੱਕ ਦਸ ਰੁਪਈਏ ਦਾ, ਪੰਜ ਦਸ ਰੁਪਈਏ ਦਾ ਦੇਖੋ ਜੀ ਆਪਣਾ ਸਟੀਲ ਵੂਲ ਆ ਜਾਂਦਾ, ਜਿਹਦੇ ਨਾਲ ਤੁਹਾਡੀਆਂ ਇਹ ਟਾਈਲਾਂ ਵਗੈਰਾ, ਪੱਥਰ ਵਗੈਰਾ ਸਾਰੇ ਹੀ ਚਮਕ ਸਕਦੇ ਆ, ਠੀਕ ਹੈ ਜੀ। ਤੁਸੀਂ ਵਾਈਪਰ ਦੇ ਉੱਤੇ ਇਹਨੂੰ ਫਿੱਟ ਕਰਕੇ ਤੇ ਇਹਨੂੰ ਚਮਕਾ ਸਕਦੇ ਹੋ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਵੀਡੀਓ ਸਾਡੀ। ਤੇ ਚਲੋ ਆਪਾਂ ਜੀ ਹੁਣ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।